ਤਸਵੀਰਾਂ 'ਚ ਨਜ਼ਰ ਆ ਰਹੀ ਇਸ ਲੜਕੀ ਨੇ ਆਪਣੇ ਪਿੰਡੇ ਤੇ ਜੋ ਹੰਢਾਇਆ ਹੈ, ਉਸ ਦੇ ਬਾਰੇ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਇਸ ਦਾ ਸੁਪਨਾ ਸੀ ਕਿ ਇਹ ਵਿਦੇਸ਼ ਜਾ ਕੇ ਆਪਣੇ ਪਰਿਵਾਰ ਦੀ ਗਰੀਬੀ ਦੂਰ ਕਰੇ, ਇੱਕ ਚੰਗੀ ਜ਼ਿੰਦਗੀ ਹਾਸਲ ਕਰੇ, ਪਰ ਇਸ ਦੇ ਇਸੇ ਸੁਪਨੇ ਦਾ ਕੁਝ ਲਾਹਨਤੀ ਲੋਕਾਂ ਦੇ ਵੱਲੋਂ ਫਾਇਦਾ ਉਠਾਇਆ ਗਿਆ ਤੇ ਇਹ ਮਹਿਲਾ ਮਾਨਵ ਤਸਕਰੀ ਦਾ ਸ਼ਿਕਾਰ ਹੋ ਗਈ। ਇਸ ਮਹਿਲਾ ਦੇ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ ਕਿ ਉਸ ਦੀ ਭਾਬੀ ਨੇ ਹੀ ਇੱਕ ਏਜੰਟ ਦੇ ਨਾਲ ਮਿਲ ਕੇ ਉਸ ਨੂੰ 4 ਲੱਖ ਰੁਪਏ 'ਚ Oman 'ਚ ਵੇਚ ਦਿੱਤਾ, ਜਿੱਥੇ ਉਸ ਤੇ ਅਣਮਨੁੱਖੀ ਤਸ਼ੱਦਦ ਢਾਇਆ ਗਿਆ, ਉਸ ਦੇ ਨਾਲ ਕੁੱਟਮਾਰ ਕੀਤੀ ਗਈ, ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਤੇ ਕਈ ਮਹੀਨੇ ਉਹ ਸੜਕਾਂ ਤੇ ਭਟਕਣ ਨੂੰ ਵੀ ਮਜਬੂਰ ਹੋ ਗਈ।
ਮੈਂ 2024 ਚ ਗਈ ਸੀਗੀ 6 ਤਰੀਕ 27 ਤਰੀਕ ਨੂੰ, 6ਵੇਂ ਮਹੀਨੇ 27 ਤਰੀਕ ਨੂੰ ਗਈ ਸੀਗੀ ਜੀ।
ਜੀ। ਹੂੰ।
ਉੱਥੇ ਤਾਂ ਮੈਨੂੰ ਬੇਬੀ ਕੇਅਰ 'ਚ ਲੈ ਕੇ ਗਏ ਸੀ। ਉੱਥੇ ਮੈਨੂੰ ਘਰ ਦੇ ਕੰਮ 'ਚ ਰੱਖ ਲਿਆ ਇਹਨਾਂ ਨੇ ਤੇ ਉੱਥੇ ਮੈਨੂੰ ਟੌਰਚਰ ਪਹਿਲਾਂ ਕਰਦੇ ਰਹੇ। ਜਿੱਦਾਂ ਮੈਂ
ਇੱਥੋਂ ਜਦੋਂ ਗਏ ਸੀ, ਕਿਹਦੇ ਵੱਲੋਂ ਭੇਜਿਆ ਗਿਆ ਸੀ? ਕਿਹਦੇ ਨਾਲ ਗੱਲਬਾਤ ਚੱਲੀ ਤੁਹਾਡੀ ਇੱਥੋਂ ਜਾਣ ਤੋਂ ਪਹਿਲਾਂ?
ਜੀ, ਇਹ ਤਾਂ ਮੇਰੇ ਘਰ 'ਚ ਹੀ ਸੀਗਾ ਜੀ।
ਹੂੰ।
ਘਰਾਂ 'ਚ ਪਹਿਲਾਂ ਹੀ ਮੇਰੇ ਗਏ ਸੀਗੇ ਤਾਂ ਉਹਨਾਂ 'ਚ ਫਿਰ ਮੈਂ ਉਹ ਆ ਗਏ ਤਾਂ ਮੈਨੂੰ ਰਿਸ਼ਤੇਦਾਰੀ ਸੀ ਸਾਡਾ।
ਹੂੰ। ਕਿਸੇ ਰਿਸ਼ਤੇਦਾਰ ਨੇ ਕਿਹਾ ਸੀ? ਅੱਛਾ।
ਉਹਨਾਂ ਦਾ ਜਿੱਦਾਂ ਮੇਰੇ ਤੋਂ 30,000 ਰੁਪਈਆ ਲਿਆ ਭੇਜਣ ਦਾ।
ਹੂੰ। ਅੱਛਾ, ਤੁਹਾਡੇ ਕੋਲੋਂ 30,000 ਰੁਪਈਆ ਲੈ
ਹਾਂਜੀ, ਸਾਡੇ ਕੋਲ 30,000 ਲਿਆ। ਉੱਧਰ ਜਾ ਕੇ ਏਜੰਟ ਨੇ ਵੀ ਦਿੱਤਾ ਇਹਨਾਂ ਨੂੰ।
ਅੱਛਾ।
ਏਜੰਟ ਨੇ ਵੀ 30 ਦਿੱਤਾ, ਪਤਾ ਇਹ ਕਿੰਨਾ ਦਿੱਤਾ ਕਿੰਨਾ ਇਹਨਾਂ ਮੈਨੂੰ ਪਤਾ ਨਹੀਂ ਹੈਗਾ। ਏਜੰਟ ਨੇ ਵੀ ਦਿੱਤਾ ਹੈਗਾ।
ਹੂੰ। ਹੂੰ।
ਤਾਂ ਉੱਧਰ ਮੈਨੂੰ ਆਫਿਸ 'ਚ ਰੱਖਿਆ।
ਹੂੰ।
ਆਫਿਸ 'ਚ ਰੱਖਿਆ ਤਾਂ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੰਮ 'ਤੇ ਭੇਜਤਾ। ਕੰਮ 'ਤੇ ਭੇਜਿਆ ਜੀ, ਉੱਥੇ ਮੈਨੂੰ 15 ਕੁ ਦਿਨ ਸਹੀ ਰਹੇ ਮੇਰੇ ਨਾਲ। ਉਸ ਤੋਂ ਬਾਅਦ ਮੈਨੂੰ ਟੌਰਚਰ ਕਰਦੇ ਰਹੇ। ਇਹਨਾਂ ਨੂੰ ਮੈਂ ਕਿਹਾ ਮੇਰਾ ਘਰ ਚੇਂਜ ਕਰ ਦਿਓ। ਕਹਿੰਦੇ ਮੈਂ 2.5-3 ਲੱਖ ਰੁਪਈਆ ਦਿਓ ਤਾਂ ਘਰ ਚੇਂਜ ਕਰਾਂਗੇ। ਮੈਂ ਕਿਹਾ ਇੰਨੇ ਪੈਸੇ ਤਾਂ ਮੇਰੇ ਕੋਲ ਹੈ ਨਹੀਂ, ਮੈਂ ਕਿੱਥੋਂ ਕਰਨੇ? ਠੀਕ ਹੈ, ਫਿਰ ਇਹਨਾਂ ਨੇ ਮੈਨੂੰ ਧਮਕੀ ਦਿੱਤੀ ਕੁੱਟ ਮਾਰ ਦੀ। ਤੇ ਜਿੱਦਣ ਜੀ ਮੈਂ ਭੱਜਣਾ ਸੀ, ਉੱਦਣ ਮੈਂ ਰਾਤ ਨੂੰ ਇਹਨਾਂ ਨੇ ਕੁੱਟਿਆ ਹੈ।
ਤੁਹਾਨੂੰ?
ਹਾਂਜੀ।
ਇਹ ਪੀੜਤਾ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਹੁਣ ਵਾਪਸ ਪਰਤ ਆਈ ਹੈ। ਪੀੜਤਾ ਦਾ ਕਹਿਣਾ ਸੀ ਕਿ Oman 'ਚ ਉਸ ਤੋਂ ਦਿਨ ਰਾਤ ਕੰਮ ਕਰਵਾਇਆ ਜਾਂਦਾ ਸੀ ਤੇ ਬਦਲੇ 'ਚ ਤਨਖਾਹ ਵੀ ਨਹੀਂ ਦਿੱਤੀ ਜਾਂਦੀ ਸੀ, ਨਾ ਪੂਰਾ ਖਾਣਾ ਮਿਲਦਾ ਸੀ। ਇਸ ਸਭ ਦੇ ਨਾਲ ਉਸ ਤੇ ਉਹ ਤਸ਼ੱਦਦ ਵੀ ਢਾਇਆ ਜਾਂਦਾ ਸੀ ਜਿਸ ਦੇ ਬਾਰੇ ਸੁਣ ਤੁਹਾਡੀਆਂ ਵੀ ਅੱਖਾਂ ਨਮ ਹੋ ਜਾਣਗੀਆਂ।
ਮੈਂ ਜੀ ਉੱਥੇ 4 ਵਜੇ ਉੱਠ ਜਾਂਦੀ ਸੀਗੀ, 3-4 ਵਜੇ ਉੱਠਣਾ ਹੀ ਉੱਠਣਾ।
ਹੂੰ।
ਤੜਕੇ।
ਰਾਤ ਨੂੰ ਸੌਣ ਦਾ ਕੋਈ ਟਾਈਮ ਨਹੀਂ ਹੈਗਾ।
ਕੋਈ ਰੋਟੀ ਪਾਣੀ ਵਗੈਰਾ ਕੁਛ ਦਿੰਦੇ ਸੀ?
ਅਸੀਂ ਬਣਾਉਣਾ, ਸਾਰੇ ਕੁੱਕ ਦਾ ਕੰਮ ਕਰਨਾ, ਨਿਆਣੇ ਸਾਹਮਣੇ ਅਸੀਂ ਕਰਨਾ।
ਹਾਂ। ਠੀਕ ਹੈ। ਤੁਹਾਨੂੰ ਦਿੰਦੇ ਸੀਗੇ ਰੋਟੀ ਪਾਣੀ ਜਾਂ ਕੋਈ ਉਸ ਤੋਂ ਬਾਅਦ ਕੋਈ ਪੈਸੇ ਦਿੰਦੇ ਸੀਗੇ?
ਇੰਨਾ ਵੀ ਨਹੀਂ ਦਿੰਦੇ। ਪੈਸੇ ਦਿੰਦੇ ਸੀਗੇ, 3 ਮਹੀਨੇ ਦੀ ਸੈਲਰੀ ਨਹੀਂ ਦਿੱਤੀ ਉਹਨਾਂ ਨੇ ਮੈਨੂੰ, ਨਹੀਂ ਦਿੱਤੀ।
ਹਾਂ, ਉਹ ਨਹੀਂ ਦਿੱਤੀ ਹੈਗੀ ਉਸ ਤੋਂ ਬਾਅਦ।
ਜਦੋਂ ਜੀ ਮੇਰੇ ਘਰ 'ਚ ਕੋਈ ਦਿੱਕਤ ਸੀ ਮੈਨੂੰ, ਮੈਂ ਕਿਹਾ ਮੈਨੂੰ ਛੁੱਟੀ ਦਿਓ, ਕਹਿੰਦੇ ਨਹੀਂ ਤੁਹਾਨੂੰ ਵੇਚਿਆ ਗਿਆ।
ਕਿਸ ਤਰ੍ਹਾਂ ਦੀ ਕੁੱਟਮਾਰ ਤੁਹਾਡੇ ਨਾਲ ਕੀਤੀ ਜਾਂਦੀ ਸੀਗੀ?
ਕੁੱਟ ਮਾਰ ਜੀ, ਮੈਨੂੰ ਡਰਾਵਾ ਦਿੱਤਾ।
ਹੂੰ।
ਦੋ ਵਾਰੀ ਮੇਰੇ 'ਤੇ ਹੱਥ ਚੱਕਿਆ ਇਹਨਾਂ ਨੇ।
ਹੂੰ।
ਇੱਕ ਵਾਰੀ ਤਾਂ ਚਪੇੜ ਮਾਰੀ ਆ, ਇੱਕ ਵਾਰੀ ਜੀ ਇਹਨਾਂ ਨੇ ਮੈਨੂੰ ਕੁੱਟਿਆ ਬਹੁਤ ਆ।
ਹੂੰ।
ਰਹਿ ਕਿੱਥੇ ਸੀ?
ਪਾਰਕ 'ਚ ਰਹਿ ਰਹੀ ਸੀ ਜੀ।
ਉੱਥੇ ਦਾ ਕੀ ਮਾਹੌਲ ਸੀ?
ਬਹੁਤ ਗੰਦਾ ਮਾਹੌਲ ਹੈ ਉੱਥੇ ਦਾ। ਉੱਥੇ ਬਾਕੀ ਕੁੜੀਆਂ ਵੀ ਫਸੀਆਂ ਹੋਈਆਂ, ਪੰਜਾਬੀ ਵੀ ਆ, ਯੂਪੀ ਦੇ ਵੀ, ਬਿਹਾਰ ਦੀਆਂ ਵੀ।
ਪੰਜਾਬੀ ਸੀ ਸਾਰੀ?
ਉਧਰ ਇਸ ਘਟਨਾ ਨੂੰ ਲੈ ਕੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦਾ ਕਹਿਣਾ ਸੀ ਕਿ ਜਦੋਂ ਤੱਕ ਮਾਨਵ ਤਸਕਰੀ ਦੇ ਅਜਿਹੇ ਗਿਰੋਹਾਂ ਤੇ ਸਖਤ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਹਾਲਾਤ ਇਹੋ ਜਿਹੇ ਹੀ ਬਣੇ ਰਹਿਣਗੇ, ਕਿਉਂਕਿ ਇਹ ਅਜਿਹਾ ਕੋਈ ਪਹਿਲਾ ਮਾਮਲਾ ਨਹੀਂ ਹੈ ਜੋ ਸਾਹਮਣੇ ਆਇਆ ਹੋਵੇ।
ਇਹ ਕੋਈ ਬੜਾ ਦੁਖਾਂਤ ਆ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਗਰੋਹ ਸਰਗਰਮ ਆ ਜਿਹੜੇ ਹੈ ਗਰੀਬ ਪਰਿਵਾਰਾਂ ਨੂੰ ਜਿਹੜਾ ਹੈ ਉਹਨਾਂ ਦੇ ਉੱਤੇ ਉਹਨਾਂ ਨੂੰ ਆਪਣੀ ਚੁਗਲ ਵਿੱਚ ਫਸਾਉਂਦੇ ਆ। ਬਾਹਰ ਲਿਜਾ ਕੇ, ਜਿਸ ਤਰ੍ਹਾਂ ਇਹ ਲੜਕੀ ਜਲੰਧਰ ਏਰੀਏ ਦੇ ਵਿੱਚੋਂ ਆ, ਇਹ ਮਾਸਕਟ ਚੋਂ ਵਾਪਸ ਆਈ ਹੈ। ਧਮਕੀਆਂ ਦਿੱਤੀਆਂ ਕਿ ਤੈਨੂੰ ਜਿਹੜਾ ਹੈਗਾ 2-3 ਹਫ਼ਤਿਆਂ ਦੇ ਵਿੱਚ ਜਿਹੜਾ ਹੈਗਾ ਤੈਨੂੰ ਮਾਰ ਦੇਣਾ। ਫਿਰ ਇਹ ਉੱਥੋਂ ਇਹਨੂੰ ਲੱਗਾ ਕਿ ਮੈਨੂੰ ਖਤਰਾ ਵਾ, ਉੱਥੋਂ ਨਿਕਲ ਗਈ ਇਹ ਲੜਕੀ। ਸਾਡੇ ਕੋਲ 29 ਅਪ੍ਰੈਲ ਨੂੰ ਸਾਡੇ ਤੋਂ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀਗੀ ਵੀ ਸਾਡੇ ਇਸ ਤਰ੍ਹਾਂ ਲੜਕੀ ਬਾਹਰ ਜਿਹਦੇ ਉੱਤੇ ਤਸ਼ੱਦਦ ਹੋ ਰਿਹਾ, ਉਹਨੂੰ ਵਾਪਸ ਮੰਗਾਇਆ ਜਾਵੇ, ਤੇ ਇਹ ਲੜਕੀ 10 ਦਿਨਾਂ ਦੇ ਵਿੱਚ ਵਾਪਸ ਆ ਗਈ ਸੀ। ਇਹ ਬਹੁਤ ਜ਼ਿਆਦਾ ਬਿਮਾਰ ਸੀ। ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਖਾਸ ਕਰਕੇ ਉਹ ਪਰਿਵਾਰ ਜਿਨ੍ਹਾਂ ਦੇ ਕੋਲ ਕੋਈ ਨਾ ਕੋਈ ਏਜੰਟ ਆਉਂਦਾ ਵੀ ਤੁਹਾਡੀ ਲੜਕੀ ਨੂੰ ਅਸੀਂ ਮਾਸਕਟ ਭੇਜ ਦਿੰਦੇ ਆ ਜਾਂ ਇੱਥੇ ਇਹਨਾਂ ਮੁਲਕਾਂ 'ਚ ਭੇਜ ਦਿੰਦੇ ਆ, ਤੁਹਾਡੇ ਕੋਲ ਪੈਸੇ ਨਹੀਂ ਲੱਗਣਗੇ, ਆਹ ਜਿਹੜਾ ਇਹੋ ਜਿਹੀਆਂ ਜਿਹੜੀਆਂ ਪ੍ਰਪੋਜ਼ਲਾਂ ਲੈ ਕੇ ਆਉਂਦੇ ਆ, ਉਹਨਾਂ ਨੂੰ ਨਕਾਰਿਆ ਜਾਵੇ, ਕਿਉਂਕਿ ਇਹ ਝੂਠੇ ਇੱਧਰ ਵਾਅਦੇ ਕਰਦੇ ਆ ਪਰ ਉੱਧਰ ਜਾ ਕੇ ਇਹ ਲੜਕੀਆਂ ਨੂੰ ਫਸਾ ਦਿੰਦੇ ਆ ਤੇ ਮਗਰੋਂ ਵੇਚ ਦਿੰਦੇ ਆ।
ਫਿਲਹਾਲ ਹੁਣ ਪੀੜਤਾ ਆਪਣੇ ਮੁਲਕ, ਆਪਣੇ ਪੰਜਾਬ ਪਰਤ ਆਈ ਹੈ ਤੇ ਇਹਨਾਂ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੀ ਹੈ। ਵੇਖਣਾ ਹੋਵੇਗਾ ਕਿ ਇਸ ਪੀੜਤਾ ਨੂੰ ਕਦੋਂ ਇਨਸਾਫ ਮਿਲਦਾ ਹੈ। ਜਲੰਧਰ ਤੋਂ ਪ੍ਰਭਮੀਤ ਸਿੰਘ ਦੀ ਰਿਪੋਰਟ, PTC news.